ਹੈਲੋ ਫੂਡ ਆ ਇੱਥੇ ਰੈਸਟੋਰੈਂਟ, ਉਹਦੇ ਵਿੱਚ ਤਿੰਨ ਮੁੰਡਿਆਂ ਨੇ ਅ, ਮੋਟਰਸਾਈਕਲ ਤੇ ਆਏ ਤੇ ਬੱਤੀ ਹਜ਼ਾਰ ਰੁਪਇਆ ਖੋਹ ਕੇ ਲੈ ਗਏ ਗਨ ਪੁਆਇੰਟ ਤੇ। ਤੇ ਉਸੇ ਟਾਈਮ ਤੋਂ ਹੀ ਸਾਡੇ ਐਸਐਸਪੀ ਸਾਹਿਬ ਦੀ ਡਾਇਰੈਕਸ਼ਨ ਮੁਤਾਬਕ ਡੀਐਸਪੀ ਸਾਹਿਬ ਤੇ ਹੋਰ ਸਾਡੀਆਂ ਟੀਮਾਂ ਲੱਗੀਆਂ ਜੀ। ਸੀਸੀਟੀਵੀ ਕੈਮਰੇ ਦੇਖੇ, ਟੈਕਨੀਕਲ ਤਰੀਕੇ ਨਾਲ ਦੇਖਿਆ ਜੀ। ਉਹਦੇ ਵਿੱਚ ਜਿਹੜੇ ਹੈਲੋ ਫੂਡ ਵਾਲੇ ਦੋ ਵਰਕਰ ਨੇ, ਇੱਕ ਤਾਂ ਹੈਗਾ ਜੀ ਅਜੇ ਅਜੇਪਾਲ ਸਿੰਘ ਅਜੇ ਤੇ ਦੂਸਰਾ ਪਰਮਜੀਤ ਸਿੰਘ ਪਰਮ ਸੀ। ਉਹ ਕਾਫੀ ਲੰਮੇ ਸਮੇਂ ਤੋਂ ਇੱਥੇ ਕੰਮ ਕਰਦੇ ਆ। ਉਹਨਾਂ ਨੇ ਹੀ ਆਪਣੇ ਚਾਚੇ ਤਾਏ ਦੇ ਪੁੱਤ ਭਰਾਵਾਂ ਨੂੰ ਕਹਿ ਕੇ ਵਾਰਦਾਤ ਕਰਾਈ ਆ ਤੇ ਜਿਹਦੇ ਵਿੱਚ ਅੱਗੇ ਫੜੇ ਗਏ ਨੇ ਅਜੇਪਾਲ ਤੇ ਪਰਮਜੀਤ ਫੜੇ ਗਏ ਨੇ। ਉਦੋਂ ਅੱਗੇ ਇਹਨਾਂ ਦੇ ਚਾਚੇ ਤਾਏ ਦੇ ਪੁੱਤ ਭਰਾ ਸ਼ਰਨਜੀਤ ਸ਼ਨੀ ਤੇ ਅ, ਰਾਣਾ ਮਨਪ੍ਰੀਤ, ਇਹ ਅਰੈਸਟ ਹੋ ਚੁੱਕੇ ਆ। ਦੋ ਇਹਨਾਂ ਕੋਲ ਪਿਸਟਲ ਬਰਾਮਦ ਹੋਏ ਆ ਤੇ ਕੈਸ਼ ਵੀ ਬਰਾਮਦ ਹੋਇਆ ਜੀ। ਇੱਕ ਹਾਲੇ ਭਗੌੜਾ ਵਾ ਜੀ, ਉਹਦੇ ਮਗਰ ਸਾਡੀਆਂ ਪੁਲਿਸ ਟੀਮਾਂ ਲੱਗੀਆਂ ਹੋਈਆਂ। ਇਹ ਸਾਡਾ ਇਹ ਕੇਸ ਜਿਹੜਾ ਹੈ ਕਰੀਬ ਅਸੀਂ ਅ, ਅਠਤਾਲੀ ਕੁ ਘੰਟੇ ਦੇ ਵਿੱਚ ਹੀ ਟਰੇਸ ਕਰ ਲਿਆ ਜੀ ਤੇ ਚਾਰ ਦੋਸ਼ੀ ਫੜੇ ਜਾ ਚੁੱਕੇ ਆ। ਜਿਹੜਾ ਇੱਕ ਰਹਿੰਦਾ ਉਹ ਵੀ ਜਲਦ ਫੜੇ ਫੜਿਆ ਜਾਊਗਾ। ਤੇ ਸਾਡੀ ਜੰਡਿਆਲੇ ਸ਼ਹਿਰ ਦੇ ਵਿੱਚ ਸਖਤੀ ਦੇ ਨਾਲ ਕਾਰਵਾਈ ਹੋਊਗੀ ਪੁਲਿਸ ਵੱਲੋਂ, ਕੋਈ ਚੋਰ ਉਚੱਕਾ ਜਾਂ ਅਜਿਹਾ ਬੰਦਾ ਬਖਸ਼ਿਆ ਨਹੀਂ ਜਾਊਗਾ।
ਆ ਪਿਸਟਲ ਜਿਹੜੇ ਆ ਇਹਨਾਂ ਕੋਲੋਂ ਕਿੱਥੋਂ ਆਏ ਤੇ ਅਹ, ਕਿਵੇਂ ਇਹਨਾਂ ਦੇ?
ਉਹ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ ਤੇ ਉਹ ਦੇਖ ਰਹੇ ਹਾਲੇ ਵੀ ਕਿੱਥੋਂ ਲੈ ਕੇ ਆਏ, ਕੀ ਹੋਇਆ, ਤੇ ਉਹਨੂੰ ਥੋਰਲੀ ਸਾਰਾ ਜਾਂਚਿਆ ਜਾਊਗਾ। ਤੇ ਇਹ ਆ ਬੰਦੇ ਅਰੈਸਟ ਨੇ ਜੀ ਤੇ ਹੋਰ ਵੀ ਅਸੀਂ ਇਹਨਾਂ ਨੂੰ ਡੀਪਲੀ ਦੇਖਾਂਗੇ ਵੀ ਕਿੱਥੇ ਕਿੱਥੇ ਇਹਨਾਂ ਨੇ ਕੋਈ ਹੋਰ ਵਾਰਦਾਤਾਂ ਕੀਤੀਆਂ, ਉਹਦੇ ਬਾਰੇ ਵੀ ਰਿਮਾਂਡ ਲੈ ਕੇ ਦੇਖਾਂਗੇ।
ਵੇਖਿਆ ਜਾ ਰਿਹਾ ਕਿ ਇੱਕ ਨੌਜਵਾਨ ਦੇ ਜਿਹੜੀ ਆ ਸੱਟ ਵੀ ਲੱਗੀ ਹੋਈ, ਲੱਤ ਦੇ ਉੱਪਰ ਸੱਟ ਲੱਗੀ, ਉਹ ਕੀ ਕਾਰਨ ਕੀ ਹੈਗਾ ਸੱਟ ਲੱਗਣ ਦਾ?
ਸਾਡੀਆਂ ਪੁਲਿਸ ਟੀਮਾਂ ਅਹ, ਜਦੋਂ ਇਹਨਾਂ ਦੀ ਅਰੈਸਟ ਲਈ ਨਿਕਲੀਆਂ ਤੇ ਅਹ, ਬਾਕੀ ਤੇ ਫੜੇ ਗਏ। ਇੱਕ ਜਿਹੜਾ ਹੈਗਾ ਸੀਗਾ ਉਹਨੇ ਆਪਣੇ ਘਰ ਤੋਂ ਅ, ਭੱਜਣ ਦੀ ਕੋਸ਼ਿਸ਼ ਕੀਤੀ, ਕੋਠੇ ਤੋਂ ਅਹ, ਛੱਤ ਤੋਂ ਛਾਲ ਮਾਰੀ, ਉਹਦੀ ਉਹ ਲੱਤ ਜਿਹੜੀ ਉਹ ਫ੍ਰੈਕਚਰ ਹੋਈ ਆ, ਟੁੱਟੀ ਆ। ਫਿਲਹਾਲ ਫਸਟ ਏਡ ਦੇ ਕੇ ਜੋ ਮੈਡੀਕਲ ਸਹੂਲਤ ਸਾਡਾ ਫਰਜ਼ ਬਣਦਾ ਜੀ ਉਹ ਦਿੱਤੀ ਆ ਉਹਨੂੰ ਤੇ ਅੱਗੇ ਡਿਊਰਿੰਗ ਰਿਮਾਂਡ ਅਗਲੀ ਪੁੱਛਗਿੱਛ ਕੀਤੀ ਜਾਊ।
ਅਰੈਸਟ ਜਿਹੜੇ ਉਹ ਕਰ ਲਏ ਗਏ।
ਮੈਂ ਇੱਕ ਅ, ਵਾਅਦੇ ਨਾਲ ਕਹਿ ਸਕਦਾ ਵੀ ਪੰਦਰਾਂ ਕੁ ਦਿਨ ਦੇ ਵਿੱਚ ਵਿੱਚ ਅ, ਘੱਟ ਤੋਂ ਘੱਟ ਅਸੀਂ ਅ, ਪੈਂਤੀ ਬੰਦੇ ਜਿਹੜੇ ਆ ਹੀਨੀਅਸ ਕ੍ਰਾਈਮ, ਡਰੱਗ ਨਾਲ ਰਿਲੇਟਡ, ਚੋਰੀਆਂ ਨਾਲ ਰਿਲੇਟਡ ਫੜ ਫੜ ਲਏ ਆ ਜੀ। ਤੇ ਇਹਨਾਂ ਦੇ ਕੋਲੋਂ ਕਾਫੀ ਮਾਤਰਾ ਦੇ ਵਿੱਚ ਜਿਹੜਾ ਹੈਗਾ ਉਹ ਰਿਕਵਰੀ ਵੀ ਹੋਈਆਂ ਵਾ ਤੇ ਚੋਰੀਆਂ ਵਾਲੇ ਬੰਦੇ ਵੀ ਸਾਡੇ ਕਾਫੀ ਫੜੇ ਨੇ ਤੇ ਔਰ ਇੱਦਾਂ ਹੀ ਸਾਡੀ ਸਖਤੀ ਜਾਰੀ ਰਹੇ।
ਦੱਸਿਆ ਜਾ ਰਿਹਾ ਕਿ ਨਸ਼ੇ ਜਿਹੜੀਆਂ ਨਸ਼ਾ ਕਰ ਰਹੀਆਂ ਲੜਕੀਆਂ ਵਾ, ਉਹ ਵੀ ਇੱਥੇ ਜੰਡਿਆਲੇ ਪੁਲਿਸ ਕਈ ਵਾਰ ਵੇਖੀਆਂ ਗਈਆਂ ਵਾ, ਕੀ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਗਈ?
ਦੇਖੋ, ਸਾਡਾ ਪਿੱਛੇ ਵੀ ਇਹ ਆਪਰੇਸ਼ਨ ਚੱਲਿਆ ਸੀਗਾ, ਹੁਣ ਵੀ ਸਾਡਾ ਜਾਰੀ ਆ। ਜਿਹੜਾ ਅ, ਨਸ਼ੇ ਨਾਲ ਰਿਲੇਟਡ ਹੈ, ਉਹ ਸਾਡੀ ਕੋਸ਼ਿਸ਼ ਆ ਵੀ ਪਬਲਿਕ ਦੇ ਸਹਿਯੋਗ ਨਾਲ ਔਰ ਉਹਨਾਂ ਦੇ ਪੇਰੈਂਟਸ ਦੇ ਸਹਿਯੋਗ ਨਾਲ ਇਹਨਾਂ ਨੂੰ ਐਡਮਿਟ ਕਰਾ ਕੇ ਇਹਨਾਂ ਦਾ ਇਲਾਜ ਕਰਾਈਏ। ਤੇ ਪਿੱਛੇ ਵੀ ਜਿਹੜੇ ਉਹ ਅਵਾਰਾਗਰਦੀ ਕਰਦੇ ਸੀ, ਇੱਕ ਸੌ ਇੱਕ ਸੌ ਨੌ ਦੇ ਵਿੱਚ ਵੀ ਬੰਦ ਕੀਤੇ ਬੰਦੇ ਬਾਹਰੋਂ ਜਿਹੜੇ ਸਾਡੇ ਇਸ ਜੰਡਿਆਲੇ ਚ ਆਏ ਆ ਜੀ। ਔਰ ਇਸੇ ਤਰ੍ਹਾਂ ਹੀ ਸਖਤੀ ਰੱਖੀ ਜਾਊਗੀ। ਜਾਂ ਕੋਈ ਐਡਿਕਟਡ ਆ, ਅਸੀਂ ਉਹਦਾ ਇਲਾਜ ਕਰਾਉਣ ਨੂੰ ਤਤਪਰ ਆ ਤੇ ਸਾਨੂੰ ਤੁਹਾਡਾ ਤੇ ਉਹਨਾਂ ਦੇ ਪਰਿਵਾਰਾਂ ਦੇ ਸਹਿਯੋਗ। ਇੱਕ ਹਾਲੇ ਭਗੌੜਾ ਵਾ ਜੀ, ਉਹਦੇ ਮਗਰ ਸਾਡੀਆਂ ਪੁਲਿਸ ਟੀਮਾਂ ਲੱਗੀਆਂ ਹੋਈਆਂ। ਇਹ ਸਾਡਾ ਇਹ ਕੇਸ ਜਿਹੜਾ ਹੈ ਕਰੀਬ ਅਸੀਂ ਅ, ਅਠਤਾਲੀ ਕੁ ਘੰਟੇ ਦੇ ਵਿੱਚ ਹੀ ਟਰੇਸ ਕਰ ਲਿਆ ਜੀ ਤੇ ਚਾਰ ਦੋਸ਼ੀ ਫੜੇ ਜਾ ਚੁੱਕੇ ਆ। ਜਿਹੜਾ ਇੱਕ ਰਹਿੰਦਾ, ਉਹ ਵੀ ਜਲਦ ਫੜੇ ਫੜਿਆ ਜਾਊਗਾ ਤੇ ਸਾਡੀ ਜੰਡਿਆਲੇ ਸ਼ਹਿਰ ਦੇ ਵਿੱਚ ਸਖਤੀ ਦੇ ਨਾਲ ਕਾਰਵਾਈ ਹੋਊਗੀ ਪੁਲਿਸ ਵੱਲੋਂ। ਕੋਈ ਚੋਰ ਉਚੱਕਾ ਜਾਂ ਅਜਿਹਾ ਬੰਦਾ ਬਖਸ਼ਿਆ ਨਹੀਂ ਜਾਊਗਾ।
ਆ ਪਿਸਟਲ ਜਿਹੜੇ ਆ, ਇਹਨਾਂ ਕੋਲੋਂ ਕਿੱਥੋਂ ਆਏ ਤੇ ਅਹ, ਕਿਵੇਂ ਇਹਨਾਂ ਦੇ?
ਉਹ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ। ਉਹ ਦੇਖ ਰਹੇ ਹਲੇ ਕਿ ਕਿੱਥੋਂ ਲੈ ਕੇ ਆਏ, ਕੀ ਹੋਇਆ ਤੇ ਉਹਨੂੰ ਥੋਰੋਲੀ ਸਾਰਾ ਜਾਂਚਿਆ ਜਾਊਗਾ। ਤੇ ਇਹ ਆ ਬੰਦੇ ਅਰੈਸਟ ਨੇ ਜੀ ਤੇ ਹੋਰ ਵੀ ਅਸੀਂ ਇਹਨਾਂ ਨੂੰ ਡੀਪਲੀ ਦੇਖਾਂਗੇ ਵੀ ਕਿੱਥੇ ਕਿੱਥੇ ਇਹਨਾਂ ਨੇ ਕੋਈ ਹੋਰ ਵਾਰਦਾਤਾਂ ਕੀਤੀਆਂ, ਉਹਦੇ ਬਾਰੇ ਵੀ ਰਿਮਾਂਡ ਲੈ ਕੇ ਦੇਖਾਂਗੇ।
ਵੇਖਿਆ ਜਾ ਰਿਹਾ ਕਿ ਇੱਕ ਨੌਜਵਾਨ ਦੇ ਜਿਹੜੀ ਆ ਸੱਟ ਵੀ ਲੱਗੀ ਹੋਈ ਹੈ, ਲੱਤ ਦੇ ਉੱਪਰ ਸੱਟ ਲੱਗੀ, ਉਹ ਕੀ ਕਾਰਨ ਕੀ ਹੈਗਾ ਸੱਟ ਲੱਗਣ ਦਾ?
ਸਾਡੀਆਂ ਪੁਲਿਸ ਟੀਮਾਂ ਅਹ, ਜਦੋਂ ਇਹਨਾਂ ਦੀ ਅਰੈਸਟ ਲਈ ਨਿਕਲੀਆਂ ਤੇ ਅਹ, ਬਾਕੀ ਤਾਂ ਫੜੇ ਗਏ। ਇੱਕ ਜਿਹੜਾ ਹੈਗਾ ਸੀਗਾ, ਉਹਨੇ ਆਪਣੇ ਘਰ ਤੋਂ ਭੱਜਣ ਦੀ ਕੋਸ਼ਿਸ਼ ਕੀਤੀ, ਜਦੋਂ ਅਹ, ਛੱਤ ਤੋਂ ਛਾਲ ਮਾਰੀ, ਉਹਦੀ ਉਹ ਲੱਤ ਜਿਹੜੀ ਫ੍ਰੈਕਚਰ ਹੋਈ ਆ। ਤੇ ਫਿਲਹਾਲ ਫਸਟ ਏਡ ਦੇ ਕੇ ਜੋ ਮੈਡੀਕਲ ਸਹੂਲਤ ਸਾਡਾ ਫਰਜ਼ ਬਣਦਾ ਸੀ, ਉਹ ਦਿੱਤੀ ਆ ਉਹਨੂੰ ਤੇ ਅੱਗੇ ਡਿਊਰਿੰਗ ਰਿਮਾਂਡ ਅਗਲੀ ਪੁੱਛਗਿੱਛ ਕੀਤੀ।
ਅਰੈਸਟ ਜਿਹੜੇ ਉਹ
ਮੈਂ ਇਹ ਅ, ਵਾਅਦੇ ਨਾਲ ਕਹਿ ਸਕਦਾ ਵੀ ਪੰਦਰਾਂ ਕੁ ਦਿਨ ਦੇ ਵਿੱਚ ਵਿੱਚ ਅ, ਘੱਟ ਤੋਂ ਘੱਟ ਅਸੀਂ ਅ, ਪੈਂਤੀ ਬੰਦੇ ਜਿਹੜੇ ਆ ਹੀਨੀਅਸ ਕ੍ਰਾਈਮ, ਡਰੱਗ ਨਾਲ ਰਿਲੇਟਡ, ਚੋਰੀਆਂ ਨਾਲ ਰਿਲੇਟਡ ਫੜ ਫੜ ਲਏ ਆ ਜੀ ਤੇ ਇਹਨਾਂ ਦੇ ਕੋਲੋਂ ਕਾਫੀ ਮਾਤਰਾ ਦੇ ਵਿੱਚ ਜਿਹੜਾ ਹੈਗਾ ਉਹ ਰਿਕਵਰੀ ਵੀ ਹੋਈਆਂ ਵਾ ਤੇ ਚੋਰੀਆਂ ਵਾਲੇ ਬੰਦੇ ਵੀ ਸਾਡੇ ਕਾਫੀ ਫੜੇ ਨੇ ਤੇ ਔਰ ਇੱਦਾਂ ਹੀ ਸਾਡੀ ਸਖਤੀ ਜਾਰੀ ਰਹੇਗੀ।
ਦੱਸਿਆ ਜਾ ਰਿਹਾ ਕਿ ਨਸ਼ੇ ਜਿਹੜੇ ਨਸ਼ਾ ਕਰ ਰਹੀਆਂ ਲੜਕੀਆਂ ਵਾ, ਉਹ ਵੀ ਇੱਥੇ ਜੰਡਿਆਲੇ ਦੇ ਵਿੱਚ ਕਈ ਵਾਰ ਵੇਖੀਆਂ ਗਈਆਂ ਵਾ, ਕੋਈ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਗਈ ਹੋਵੇ?
ਦੇਖੋ, ਸਾਡਾ ਪਿੱਛੇ ਵੀ ਇਹ ਆਪਰੇਸ਼ਨ ਚੱਲਿਆ ਸੀਗਾ, ਹੁਣ ਵੀ ਸਾਡਾ ਜਾਰੀ ਆ। ਜਿਹੜਾ ਅ, ਨਸ਼ੇ ਨਾਲ ਰਿਲੇਟਡ ਹੈ, ਉਹ ਸਾਡੀ ਕੋਸ਼ਿਸ਼ ਆ ਵੀ ਪਬਲਿਕ ਦੇ ਸਹਿਯੋਗ ਨਾਲ ਔਰ ਉਹਨਾਂ ਦੇ ਪੇਰੈਂਟਸ ਦੇ ਸਹਿਯੋਗ ਨਾਲ ਇਹਨਾਂ ਨੂੰ ਐਡਮਿਟ ਕਰਾ ਕੇ ਇਹਨਾਂ ਦਾ ਇਲਾਜ ਕਰਾਈਏ। ਤੇ ਪਿੱਛੇ ਵੀ ਜਿਹੜੇ ਉਹ ਅਵਾਰਾਗਰਦੀ ਕਰਦੇ ਸੀ, ਇੱਕ ਸੌ ਇੱਕ ਸੌ ਨੌਂ ਦੇ ਵਿੱਚ ਵੀ ਬੰਦ ਕੀਤੇ ਬੰਦੇ ਬਾਹਰੋਂ ਜਿਹੜੇ ਸਾਡੇ ਇਸ ਜੰਡਿਆਲੇ ਚ ਆਏ ਆ ਜੀ। ਔਰ ਇਸੇ ਤਰ੍ਹਾਂ ਹੀ ਸਖਤੀ ਰੱਖੀ ਜਾਊਗੀ। ਜਾਂ ਕੋਈ ਐਡਿਕਟਡ ਆ, ਅਸੀਂ ਉਹਦਾ ਇਲਾਜ ਕਰਾਉਣ ਨੂੰ ਤਤਪਰ ਆ ਤੇ ਸਾਨੂੰ ਤੁਹਾਡਾ ਤੇ ਉਹਨਾਂ ਦੇ।